ਮੱਝਾਂ ਦਾ ਮੇਲਾ ਤੇ ਗਾਈਆਂ ਦਾ ਮੇਲਾ ਕੋਟੜਾ ਕਲਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਹੈ, ਪਿੰਡ ਇੱਥੇ ਕਰਵਾਇਆ ਜਾ ਰਿਹਾ ਹੈ, ਜਿੱਥੇ ਬੰਨ ਵਾਲੀਆਂ ਗਾਈਆਂ ਦੀ ਚਵਾਈ ਤੇ ਮੱਝਾਂ ਦੀ ਚਵਾਈ, ਵੱਧ ਦੁੱਧ ਦੇ ਮੁਕਾਬਲੇ, ਪਸ਼ੂ ਕਿਹਦਾ ਸੋਹਣਾ ਹੈ, ਗਊ ਕਿਹਦੀ ਸੋਹਣੀ ਹੈ, ਇਹਨਾਂ ਚੀਜ਼ਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਇਹ ਮੁਕਾਬਲੇ ਆਪਣਾ ਬਾਈ ਸੀਰਾ ਚਹਿਲ ਹੈ ਤੇ ਉਹਦੀ ਟੀਮ, ਬਾਈ ਸੇਵਕ, ਬਾਈ ਮਾਣਾ, ਬਾਈ ਅਮਨਾ, ਬਾਈ ਨਿੱਕੂ, ਇਹ ਕਰਵਾ ਰਹੇ ਨੇ। ਇੱਕ ਹੋਰ ਮੇਨ ਗੱਲ ਜਿਹੜੀ ਹੈ, ਇਸ ਮੇਲੇ ਦੇ ਵਿੱਚ ਜਿਹੜੇ ਵੀ ਜੇਤੂ ਹੋਣਗੇ ਉਹਨਾਂ ਨੂੰ ਇਨਾਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਦੇਣ ਆਪ ਆਉਣਗੇ। ਇਹ ਮੇਲਾ 2, 3, 4 ਦਸੰਬਰ ਦਾ ਹੈ। ਜ਼ਰੂਰ ਨੋਟ ਕਰਿਓ ਤੇ ਪਹੁੰਚਿਓ ਮੇਲੇ ਦੇ ਵਿੱਚ। ਪੂਰੇ ਦੇ ਪੂਰੇ ਪੰਜਾਬ ਨੂੰ ਸੱਦਾ ਹੈ। ਰਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਇਹਨਾਂ ਪ੍ਰਬੰਧਕ ਵੀਰਾਂ ਨੇ ਕੀਤਾ ਹੋਇਆ। 2, 3, 4 ਦਸੰਬਰ ਨੋਟ ਕਰ ਲਓ, ਉੱਪਰ ਪੋਸਟਰ ਲਾਇਆ ਹੋਇਆ। ਇਹ ਤੁਸੀਂ ਇਸ ਪੋਸਟਰ ਦੇ ਉੱਤੋਂ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ।